ਸ਼੍ਰੀ ਅਕਾਲ ਜੀ। ਵੀਡੀਓ ਵੇਖ ਰੱਖੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇੰਗਲੈਂਡ ਦੇ ਰਾਜਾ ਚਾਰਲਸ ਨੇ ਭਰਾ ਤੋਂ ਖੋਹ ਲਿਆ ਰਾਜਕੁਮਾਰ ਦਾ ਦਰਜਾ, ਮਹਿਲ ਤੋਂ ਕੱਢਿਆ ਬਾਹਰ। ਜੈਫਰੀ ਐਪਸਟਾਈਨ ਵਿਵਾਦ ਬ੍ਰਿਟੇਨ ਦੇ ਸ਼ਾਹੀ ਪਰਿਵਾਰ ਤੱਕ ਪਹੁੰਚ ਗਿਆ ਹੈ। ਬ੍ਰਿਟੇਨ ਦੇ ਰਾਜਾ ਚਾਰਲਸ ਨੇ ਆਪਣੇ ਛੋਟੇ ਭਰਾ ਐਂਡਰਿਊ ਤੋਂ ਪ੍ਰਿੰਸ ਦਾ ਖਿਤਾਬ ਖੋਹ ਲਿਆ ਹੈ ਅਤੇ ਉਸ ਨੂੰ ਵਿੰਡਸਰ ਮਹਿਲ ਖਾਲੀ ਕਰਨ ਦਾ ਹੁਕਮ ਦਿੱਤਾ ਹੈ। ਇਹ ਐਲਾਨ ਬਕਿੰਘਮ ਪੈਲੇਸ ਦੁਆਰਾ ਕੀਤਾ ਗਿਆ ਸੀ। ਰਾਜਾ ਚਾਰਲਸ ਦਾ ਇਹ ਫੈਸਲਾ 65 ਸਾਲਾ ਡਿਊਕ ਆਫ ਯਾਰਕ ਦੇ ਦੋਸ਼ੀ ਯੌਨ ਅਪਰਾਧੀ ਜੈਫਰੀ ਐਪਸਟਾਈਨ ਨਾਲ ਸਬੰਧਾਂ ਦੀ ਨਵੀਂ ਜਨਤਕ ਜਾਂਚ ਅਤੇ ਵਰਜੀਨੀਆ ਗਿਫਰੇ ਦੀ ਯਾਦ ਪੁਸਤਕ ਨੋਬਡੀਜ਼ ਗਰਲ ਦੇ ਲਾਂਚ ਤੋਂ ਬਾਅਦ ਆਇਆ ਹੈ। 41 ਸਾਲਾ ਵਰਜੀਨੀਆ ਜਿਫਰੇ ਨੇ ਅਪ੍ਰੈਲ 2025 ਵਿੱਚ ਐਂਡਰਿਊ 'ਤੇ ਜਿਨਸੀ ਸ਼ੋਸ਼ਣ ਦਾ ਦੋਸ਼ ਲਗਾਉਂਦੇ ਹੋਏ ਖੁਦਕੁਸ਼ੀ ਕਰ ਲਈ ਸੀ। ਐਂਡਰਿਊ ਨੇ ਦੋਸ਼ਾਂ ਤੋਂ ਇਨਕਾਰ ਕੀਤਾ, ਹਾਲਾਂਕਿ ਦੋਸ਼ ਸਾਬਤ ਨਹੀਂ ਹੋਏ ਸਨ ਅਤੇ ਜਾਂਚ ਜਾਰੀ ਸੀ। ਗਿਫਰੇ ਨੇ ਖੁਦਕੁਸ਼ੀ ਕਰ ਲਈ। ਆਪਣੀ ਯਾਦਾਂ ਵਿੱਚ ਗਿਫਰੇ ਨੇ ਜਿਨਸੀ ਸ਼ੋਸ਼ਣ ਦਾ ਜ਼ਿਕਰ ਕੀਤਾ, ਜਿਸ ਨਾਲ ਸ਼ਾਹੀ ਪਰਿਵਾਰ ਦੀ ਛਵੀ ਖਰਾਬ ਹੋ ਗਈ। ਬਕਿੰਘਮ ਪੈਲੇਸ ਦੁਆਰਾ ਜਾਰੀ ਇੱਕ ਬਿਆਨ ਵਿੱਚ ਕਿਹਾ ਗਿਆ ਕਿ ਰਾਜਾ ਚਾਰਲਸ ਨੇ ਪ੍ਰਿੰਸ ਐਂਡਰਿਊ ਤੋਂ ਸਾਰੇ ਸਨਮਾਨ ਖੋਹ ਲਏ ਸਨ। ਉਸ ਨੂੰ ਹੁਣ ਪ੍ਰਿੰਸ ਐਂਡਰਿਊ ਵਜੋਂ ਨਹੀਂ, ਸਗੋਂ ਐਂਡਰਿਊ ਮਾਊਂਟਬੈਟਨ ਵਿੰਡਸਰ ਵਜੋਂ ਜਾਣਿਆ ਜਾਵੇਗਾ। ਦੱਸ ਦੇਈਏ ਕਿ ਐਂਡਰਿਊ ਦੀਆਂ ਧੀਆਂ ਰਾਜਕੁਮਾਰੀ ਬੀਟਰਿਸ ਅਤੇ ਰਾਜਕੁਮਾਰੀ ਯੂਜੀਨੀ ਦੇ ਸ਼ਾਹੀ ਖਿਤਾਬ ਬਰਕਰਾਰ ਰਹਿਣਗੇ, ਕਿਉਂਕਿ ਉਹਨਾਂ ਨੂੰ ਰਾਜਾ ਜਾਰਜ ਪੰਜਵੇਂ ਦੁਆਰਾ ਸਥਾਪਿਤ 1917 ਦੇ ਨਿਯਮਾਂ ਦੇ ਅਨੁਸਾਰ ਦਿੱਤੇ ਗਏ ਸਨ, ਜੋ ਸਾਰੇ ਬੱਚਿਆਂ ਨੂੰ ਬਰਾਬਰ ਅਧਿਕਾਰ ਅਤੇ ਸਤਿਕਾਰ ਪ੍ਰਦਾਨ ਕਰਦੇ ਹਨ। ਦਰਅਸਲ, ਜੈਫਰੀ ਐਪਸਟਾਈਨ ਕੇਸ ਵਿੱਚ ਆਪਣੀ ਸ਼ਮੂਲੀਅਤ ਕਾਰਨ ਸ਼ਾਹੀ ਪਰਿਵਾਰ ਦੀ ਆਲੋਚਨਾ ਦੇ ਕਾਰਨ ਪ੍ਰਿੰਸ ਐਂਡਰਿਊ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਆਪਣੇ ਖਿਤਾਬ ਅਤੇ ਸਨਮਾਨ ਛੱਡਣ ਦੀ ਪੇਸ਼ਕਸ਼ ਕੀਤੀ। ਹਾਲਾਂਕਿ ਇਸ ਕਦਮ ਨੇ ਐਪਸਟਾਈਨ ਨਾਲ ਉਸ ਦੇ ਸਬੰਧਾਂ ਬਾਰੇ ਸਵਾਲਾਂ ਨੂੰ ਠੱਲ੍ਹ ਨਹੀਂ ਪਾਈ। 2019 ਵਿੱਚ ਸ਼ਾਹੀ ਪਰਿਵਾਰ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਛੱਡਣ ਦੇ ਬਾਵਜੂਦ ਉਸ ਦੀ ਜੀਵਨ ਸ਼ੈਲੀ ਦੀ ਜਾਂਚ ਦੇ ਘੇਰੇ ਵਿੱਚ ਰਹੀ। ਜੈਫਰੀ ਐਪਸਟਾਈਨ ਵਿਵਾਦ ਬ੍ਰਿਟੇਨ ਦੇ ਸ਼ਾਹੀ ਪਰਿਵਾਰ ਤੱਕ ਪਹੁੰਚ ਗਿਆ। ਬ੍ਰਿਟੇਨ ਦਾ ਰਾਜਾ ਚਾਰਲਸ ਨੇ ਆਪਣੇ ਛੋਟੇ ਭਰਾ ਐਂਡਰਿਊ ਤੋਂ ਪ੍ਰਿੰਸ ਦਾ ਖਿਤਾਬ ਖੋਹ ਲਿਆ ਤੇ ਉਸ ਨੂੰ ਵਿੰਡਸਰ ਮਹਿਲ ਖਾਲੀ ਕਰਨ ਦਾ ਹੁਕਮ ਦਿੱਤਾ। ਇਹ ਐਲਾਨ ਬਕਿੰਘਮ ਪੈਲੇਸ ਦੁਆਰਾ ਕੀਤਾ ਗਿਆ ਸੀ। ਰਾਜਾ ਚਾਰਲਸ ਦਾ ਇਹ ਫੈਸਲਾ 65 ਸਾਲਾ ਡਿਊਕ ਆਫ ਯਾਰਕ ਦੇ ਦੋਸ਼ੀ ਯੌਨ ਅਪਰਾਧੀ ਜੈਫਰੀ ਐਪਸਟਾਈਨ ਨਾਲ ਸਬੰਧਾਂ ਦੀ ਨਵੀਂ ਜਨਤਕ ਜਾਂਚ ਅਤੇ ਵਰਜੀਨੀਆ ਗਿਫਰੇ ਦੀ ਯਾਦ ਪੁਸਤਕ ਨੋਬਡੀਜ਼ ਗਰਲ ਦੇ ਲਾਂਚ ਤੋਂ ਬਾਅਦ ਆਇਆ ਸੀ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।